ਮਿੰਟੂ ਜੀ, ਦੂਜੇ ਪਾਸੇ ਤੋਂ ਆਪਾਂ ਗੱਲ ਫਿਰ ਨਾਲ ਜੇ ਮਹਿਲਾ ਕਮਿਸ਼ਨ ਦੀ ਗੱਲ ਚੱਲੀਏ, ਮੈਂ ਕਹਿੰਦਾ ਸੀ ਥੋੜ੍ਹੀ ਜਿਹੀ ਗੱਲ ਆਪਾਂ ਪੰਜਾਬ ਦੀ ਵੀ ਕਰ ਲਈਏ ਕਿ ਚੰਨੀ ਸਾਹਿਬ ਦਾ ਮਸਲਾ ਹੁਣ ਕਿੱਥੇ ਜੇ ਖੜਾ ਹੋਇਆ। ਵੈਸੇ ਤਾਂ ਇਹ ਕਿ bibi jagir kaur ਜੀ ਵੀ ਆ ਗਏ ਆ, ਉਹਨਾਂ ਨੇ ਤਾਂ ਕਹਿੰਦੇ ਕਹਿ ਦਿੱਤਾ ਕਿ ਬਾਈ ਵੀਡੀਓ ਦੇ ਵਿੱਚ ਇਸ ਤਰ੍ਹਾਂ ਦਾ ਕੁਝ ਨਹੀਂ ਹੈ, ਵੀਡੀਓ ਦੇ ਜਿਸ ਤਰ੍ਹਾਂ ਦੇ ਨਾਲ ਪ੍ਰਚਾਰਿਆ ਜਾ ਰਿਹਾ ਉਹ ਨਹੀਂ ਹੈ, ਉੱਥੇ ਤਾਂ ਮਾਹੌਲ ਵਧੀਆ ਠੀਕ ਸੀਗਾ ਸਾਡਾ ਤਾਂ, ਕਹਿੰਦੇ ਕਿ ਬਾਈ।
ਨਹੀਂ, ਦੇਖੋ, ਜਿਹੜੇ ਇਸ ਤਰ੍ਹਾਂ ਦੇ ਵੱਡੇ ਨੇਤਾ ਹੈ ਉਹ ਇਹਨਾਂ ਛੋਟੀਆਂ ਗੱਲਾਂ ਤੇ ਥੋੜੀ ਕੁਝ ਇਸ ਤਰ੍ਹਾਂ ਕਰਨਗੇ।
ਜੀ,
ਹਾਲਾਂਕਿ ਜੇ ਬੀਬੀ ਚਾਹੁੰਦੀ, charanjit channi ਹੋਰਾਂ ਨੂੰ ਪਰੇਸ਼ਾਨੀ 'ਚ ਹੋਰ ਪਾਇਆ ਜਾ ਸਕਦਾ ਸੀਗਾ, ਪਰ ਜਿਹੜੇ ਪੁਰਾਣੇ ਲੀਡਰ ਆ, ਚਲੋ ਉਹਨਾਂ ਦੀ ਲੀਡਰੀ ਕਿਸ ਤਰ੍ਹਾਂ ਦੀ ਆ, ਉਹਨਾਂ ਦੀ ਗਵਰਨੈਂਸ ਕਿਸ ਤਰ੍ਹਾਂ ਦੀ ਰਹੀ ਆ, ਉਹ ਇੱਕ ਵੱਖਰਾ ਵਿਸ਼ਾ ਹੁੰਦਾ।
ਜੀ।
ਜਿਹੜੇ ਸਿਆਣੇ ਉਮਰ ਦੇ ਲੀਡਰ ਫਿਰ ਬਣ ਜਾਂਦੇ ਆ, ਉਹ ਇਹਨਾਂ ਗੱਲਾਂ ਤੇ ਫਿਰ ਜ਼ਿਆਦਾ ਨਹੀਂ ਕਰਦੇ। ਹਾਲਾਂਕਿ ਪਾਰਟੀਆਂ ਜਿਹੜੀਆਂ ਉਹ ਇੱਕ ਦੂਜੇ ਦੇ ਵਿਰੋਧ ਦੇ ਵਿੱਚ ਨੇ ਤੇ ਮਤਲਬ ਕਿ ਵੱਤਰ ਵਾਹਿਆ ਜਾ ਸਕਦਾ ਸੀਗਾ ਪਰ ਬੀਬੀ ਜੀ ਨੇ ਬੜੇ ਸ਼ਾਨਦਾਰ ਢੰਗ ਨਾਲ ਕਿਹਾ ਕਿ ਨਹੀਂ, ਐਸਾ ਕੁਝ ਨਹੀਂ, ਵੀਡੀਓ ਕੱਟ ਕੇ ਚਲਾਈ ਗਈ ਆ।
ਜੀ,
ਮੈਂ ਕੱਲ ਵੀ ਗੱਲ ਕੀਤੀ ਸੀ, ਹਾਲਾਂਕਿ ਕੁਛ ਚੰਨੀ ਦੇ ਸਮਰਥਕਾਂ ਨੇ ਬੁਰਾ ਵੀ ਮਨਾਇਆ ਮੇਰੀਆਂ ਕੁਛ ਗੱਲਾਂ ਦਾ, ਉਹ ਕਈ ਵਾਰ ਹੋ ਜਾਂਦਾ ਕੁਛ ਗੱਲਾਂ ਨਹੀਂ ਮੰਨ ਪਾਉਂਦੀਆਂ, ਚਲੋ ਕੋਈ ਚੱਕਰ ਨਹੀਂ ਹੈ।
ਚਲੋ ਨਹੀਂ ਕਿਸੇ ਨੂੰ, ਹਾਂਜੀ ਹਾਂਜੀ
ਦੇਖੋ, ਗੱਲ ਇਹ ਆ ਕਿ ਮੈਂ ਕੱਲ ਵੀ ਕਿਹਾ ਸੀਗਾ ਕਿ ਇਸ ਸਾਰੇ ਪ੍ਰਕਰਨ ਨੂੰ ਥੋੜਾ ਸਮਝ ਕੇ ਵੇਖੋ। ਪੁਰਾਣੀ bibi jagir kaur ਦੀ ਇੱਕ ਵੀਡੀਓ ਪਹਿਲਾਂ ਵਾਇਰਲ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਫਿਰ ਇਹ ਜੇ ਵੇਖੋਗੇ ਤੁਸੀਂ, ਇਹ ਵੀਡੀਓ ਵੀ ਇੱਕ ਕੱਟ ਕੇ ਉਹਦਾ ਛੋਟਾ ਟੋਟਾ ਚਲਾਇਆ ਜਾਂਦਾ ਹੈ ਯਾਨੀ ਸਿਰਫ ਇੱਕ ਕਹਿ ਲਓ ਕਿ ਕੁਝ ਦੋ ਚਾਰ ਸਕਿੰਟ ਦਾ, ਜ਼ਿਆਦਾ ਨਹੀਂ ਹੋਏਗਾ, ਕੋਈ ਅੱਠ ਦਸ ਸੈਕਿੰਡ ਇੰਨਾ ਹੀ ਮੇਰਾ ਅੰਦਾਜ਼ਾ ਹੈ।
ਜੀ, ਜੀ,
ਤਾਂ ਉਸ ਤੋਂ ਬਾਅਦ ਫਿਰ ਇਹ ਸਾਰਾ ਪ੍ਰਕਰਨ ਸ਼ੁਰੂ ਹੁੰਦਾ। ਪਹਿਲੀ ਗੱਲ ਤਾਂ ਇਹ ਆ ਕਿ ਜੋ ਸਾਡੀਆਂ ਆਦਰਯੋਗ ਬੀਬੀਆਂ ਬੈਠੀਆਂ ਨੇ ਮਹਿਲਾ ਕਮਿਸ਼ਨਾਂ ਦੇ ਵਿੱਚ ਦਿੱਲੀ ਤੇ ਪੰਜਾਬ, ਕਿਤੇ ਟੈਲੀਫੋਨ ਤੇ ਗੱਲ ਹੋ ਜਾਂਦੀ ਹੋਏਗੀ ਤੇ ਚਲੋ ਇਹਨਾਂ ਦਾ ਵੈਸੇ ਤੇ ਸਮਝੌਤਾ ਹੋਇਆ ਨਾ, ਇਹਨਾਂ ਦਾ M O you sign ਹੋਇਆ, ਚਲੋ ਨੌਲੇਜ ਸ਼ੇਅਰ ਦਾ ਹੋਇਆ, ਕੋਈ ਦੁੱਖ ਸੁੱਖ ਸ਼ੇਅਰ ਵੀ ਕਰ ਲੈਣੇ ਚਾਹੀਦੇ ਆ।
M O you, ਹਾਂਜੀ ਹਾਂਜੀ,
ਮੈਂ ਪੰਜਾਬ ਵਾਲੀ ਬੀਬੀ ਨੂੰ, ਮੈਨੂੰ ਨਾਂ ਨਹੀਂ ਪਤਾ ਇਹਨਾਂ ਦਾ ਹੈਗਾ, ਮੈਂ ਮਾਫੀ ਚਾਹੁੰਦਾ, ਮੈਨੂੰ ਨਾਂ ਨਹੀਂ ਇਹਨਾਂ ਦਾ ਪਤਾ, ਚਲੋ ਮੈਡਮ ਜੀ ਕਹਿ ਦਿਆਂਗੇ, ਆ ਭੈਣਾਂ ਹੀ ਨੇ ਸਾਡੀਆਂ ਵੱਡੀਆਂ ਛੋਟੀਆਂ।
ਸ਼ਾਇਦ ਮੈਡਮ ਰਾਜ ਜੀ ਕਰਕੇ, ਰਾਜ ਗਿੱਲ ਕਰਕੇ ਜੀ ਜੀ।
ਬਈ ਗੱਲ ਇਹ ਆ ਕਿ ਇੱਕ ਟੈਲੀਫੋਨ ਖੜਕਾ ਦਿਓ, ਉੱਥੇ ਵੀ ਮਾਲੀਵਾਲ ਦਾ ਵੀ ਪੁੱਛ ਲਓ ਕਿ ਉਹਦੇ ਨਾਲ ਕੀ ਹੋਇਆ, ਉਹ ਵੀ ਤੇ ਬੀਬੀ ਆ। ਜੇ ਨੌ ਸਾਲ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਦੇ ਨਾਲ ਕੁਝ ਹੋਇਆ ਤੇ ਉਹਦੀ ਚੁੱਪੀ ਕੀ ਉਹ ਔਰਤ ਸਮਾਜ ਵਾਸਤੇ ਠੀਕ ਹੈ? ਇਹ ਮੇਰਾ ਸਵਾਲ ਹੈ ਨਾ।
ਉੱਥੇ ਸੂ ਮੋਟੋ ਨੋਟਸ ਵੀ ਲੈ ਲੈਂਦੇ। ਹਾਂਜੀ ਹਾਂਜੀ
ਉੱਥੇ ਕਮਿਸ਼ਨ ਕੋਲ ਉਹੀ ਪਾਵਰਾਂ ਨੇ, ਮਹਿਲਾ ਕਮਿਸ਼ਨ ਕੋਲ, ਤਾਂ ਤੁਹਾਡੀ ਹੀ ਮਹਿਲਾ ਔਰ ਆਈਕੋਨਿਕ ਚਿਹਰਾ ਹੈ ਬਾਈ ਜੀ।
ਜੀ। ਜੀ
ਇੱਕ ਮੈਂ ਤੁਹਾਨੂੰ ਦੱਸ ਦੇਣਾ, ਸਵਾਤੀ ਮਾਲੀਵਾਲ ਨੇ ਜਿੰਨੇ ਚੰਗਿਆੜੇ ਕੱਢੇ ਆ ਨਾ ਮੁੱਦਿਆਂ ਦੇ, ਕੋਈ ਨਹੀਂ ਉਨੀ ਦਲੇਰੀ ਨਾਲ, ਬੇਬਾਕੀ ਨਾਲ ਬੋਲ ਸਕਦਾ।
ਜੀ ਜੀ
ਤਾਂ ਮੈਂ ਇੱਕ ਸ਼ਬਦ ਇਸਤੇਮਾਲ ਕੀਤਾ ਕਿ ਸ਼ਾਇਦ ਤਲਖ਼ ਕਲਾਮੀ ਹੋ ਗਈ ਹੋਵੇ, ਕਿਉਂਕਿ ਬੀਬੀ ਗੁੱਸੈਲ ਬਹੁਤ ਹੈ।
ਜੀ
ਇਹ ਤੇ ਸੜਕਾਂ ਤੇ ਤੁਹਾਨੂੰ ਪਤਾ ਹੀ ਹੈ ਨਾ, ਇੱਕ ਵਾਰੀ ਉਹ ਕੁਝ ਛੇੜਖਾਨੀ ਵਾਲਾ ਵੀ ਇਹਨਾਂ ਦਾ ਵੀਡੀਓ
ਹਾਂ, ਆਪਾਂ ਦੇਖਿਆ ਡਿਬੇਟ ਔਰ ਕਿੰਨੇ ਉਹਨਾਂ ਨੇ ਸਪੀਚਾਂ ਸੁਣੀਆਂ ਨੇ ਇਸ ਤਰ੍ਹਾਂ ਦੀਆਂ, ਧੋ ਕੇ ਰੱਖ ਦਿੰਦੇ ਆ।
ਪੜ੍ਹੀ ਲਿਖੀ ਆ ਸ਼ੁਰੂ ਤੋਂ, ਹਾਂਜੀ ਹਾਂਜੀ, ਧੋ ਕੇ ਰੱਖ ਦਿੰਦੇ ਆ।
ਜੀ ਜੀ
ਤਾਂ ਇਹਨਾਂ ਨੂੰ ਸਾਡੀ ਜਿਹੜੀ ਬੈਠੀ ਹੈ ਭੈਣ ਜੀ ਇੱਥੇ ਮਹਿਲਾ ਕਮਿਸ਼ਨ 'ਚ, ਘੱਟੋ ਘੱਟ ਕੋਈ ਟੈਲੀਫੋਨ ਤੇ ਖੜਕਾਵੇ ਮਾਲੀਵਾਲ ਜੀ ਨੂੰ ਜਾਂ ਉੱਥੇ ਜੋ ਹੈਗੀ ਆ ਬੀਬੀ, ਕਿ ਬਈ ਇਹ ਮਾਮਲਾ ਕੀ ਆ, ਤੁਸੀਂ ਚਲੋ ਅੰਦਰ ਖਾਤੇ ਹੀ ਜਾਣ ਲਓ, ਔਰਤ ਦਾ ਸਵਾਲ ਹੈ, ਔਰਤ ਦਾ ਸਵਾਲ ਆ ਔਰ ਇੱਕ ਆਈਕੋਨਿਕ ਚਿਹਰੇ ਦਾ ਸਵਾਲ ਆ।
ਜੀ
ਤਾਂ ਖੈਰ ਦੇਖੋ ਹੁਣ ਬਈ ਕਦੋਂ ਸਾਰਾ ਮਸਲਾ ਜਿਹੜਾ ਉੱਥੇ ਫੜਨਗੇ। ਪਰ ਚੰਨੀ ਵਾਲਾ ਮਸਲਾ ਤੇ ਇਹਨਾਂ ਨੇ ਜੁਪਿਆ ਔਰ ਪੁਰਾਣੀ ਵੀਡੀਓ ਜਿਹੜੀ ਆ ਉਹ bibi jagir kaur ਦੀ, ਉਹ ਵੀ ਨੋਟਿਸ ਦੇ ਵਿੱਚ ਆ ਗਈ ਆ।
ਜੀ
ਤਾਂ ਖੈਰ ਹੁਣ ਇੱਦਾਂ ਲੱਗਦਾ ਹੈ ਕਿ ਦੋ ਵਜੇ ਦਾ ਟਾਈਮ ਸੀਗਾ ਡੀਜੀਪੀ ਕੋਲੋਂ ਰਿਪੋਰਟ ਤਲਬ ਦਾ, ਤੇ ਟਾਈਮ ਤੇ ਆਪਾਂ ਜਦੋਂ ਆਏ ਆ ਉਦੋਂ ਸਾਢੇ ਤਿੰਨ ਹੋ ਚੁੱਕਾ ਸੀ, ਕੋਈ ਵਾਈਸ ਵਾਈ ਤੇ ਨਹੀਂ ਆਈ। ਬਾਕੀ ਦੇਖੋ ਹੁਣ ਕੀ ਬਣਦਾ, ਕਿਉਂਕਿ bibi jagir kaur ਨੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇਸ ਸਾਰੇ ਮਾਮਲੇ ਨੂੰ ਜਿਹੜਾ ਕੱਲ੍ਹ ਤੱਕ ਬੜਾ ਹਾਈ ਪ੍ਰੋਫਾਈਲ ਬਣ ਗਿਆ ਸੀਗਾ, ਬੜਾ ਕਹਿ ਲਓ ਕਿ ਹਾਈ ਪਕੜ ਗਿਆ ਸੀਗਾ, ਹੁਣ ਉਹਦੀ ਫੂਕ ਕੱਢ ਦਿੱਤੀ ਆ ਕਿਤੇ ਨਾ ਕਿਤੇ। ਇਹ ਤਾਂ ਮੰਨਣਾ ਪਊਗਾ। ਕੱਲ੍ਹ ਤੱਕ ਇਉਂ ਲੱਗਦਾ ਸੀਗਾ ਕਿ ਚੰਨੀ ਸਾਹਿਬ ਕਸੂਤੇ ਘਿਰ ਗਏ ਆ, ਪਰ bibi jagir kaur ਨੇ ਵੱਡਾ ਦਿਲ ਦਿਖਾਇਆ, ਤਾਂ ਮੰਨਣਾ ਪਊਗਾ ਕਿ ਜਿਸ ਤਰ੍ਹਾਂ ਉਹਨਾਂ ਕਿਹਾ ਕਿ ਉਸ ਵੀਡੀਓ ਨੂੰ ਅੱਧਾ ਦਿਖਾਇਆ ਗਿਆ, ਪਹਿਲਾਂ ਉਹ ਮੇਰੇ ਪੈਰੀਂ ਹੱਥ ਲਾਏ ਆ ਉਹਨਾਂ ਨੇ, ਫਿਰ ਮੇਰੇ ਹੱਥ ਮੱਥੇ ਤੇ ਛੁਆਏ ਆ, ਉਸ ਤੋਂ ਬਾਅਦ ਚਲੋ ਇਹ ਜਿਹੜਾ ਐਕਸ਼ਨ ਹੋਇਆ ਤਾਂ ਇਹਦੇ ਤੇ ਵੀ ਉਹ ਕਹਿੰਦੇ ਕਿ ਬਈ ਜੋ ਕੱਟ ਕੇ ਚਲਾਇਆ ਗਿਆ, ਜਿਸ ਤਰੀਕੇ ਨਾਲ ਪੇਸ਼ ਕੀਤਾ ਗਿਆ, ਸਾਨੂੰ ਤੇ ਉਹਦਾ ਦੁੱਖ ਜ਼ਿਆਦਾ ਹੈ ਕਿ ਜਿਸ ਤਰ੍ਹਾਂ ਗਾਣੇ ਲੱਗੇ। ਮੈਂ ਵੀ ਇਹ ਸਮਝਦਾ ਕਿ ਉਹ ਲੋਕ ਨਾ ਜ਼ਿਆਦਾ ਹੀ ਸ਼ਰਾਰਤਾਂ ਕਰਦੇ ਆ, ਪੂਜਾ ਕਿਵੇਂ ਆ, ਕੀ ਕਰਦੀ ਸੀ, ਉਹ ਦੱਸੋ ਵੀ ਇੱਦਾਂ ਦੀਆਂ ਗੱਲਾਂ ਕਰਨ ਵਾਲੀਆਂ ਬਣਦੀਆਂ ਨੇ।
ਜੀ
ਸਿਆਪਾ ਪੈ ਗਿਆ। ਉਹ ਕਹਿੰਦੇ, ਵੈਸੇ ਉਹ ਕਹਿੰਦੇ ਨੇ ਕਿ ਚੰਨੀ ਸਾਹਿਬ ਨੇ ਫੋਨ ਕੀਤਾ ਬਕਾਇਦਾ ਮੈਨੂੰ, ਫਿਰ ਉਸ ਤੋਂ ਬਾਅਦ ਵੀ ਫੋਨ ਕੀਤਾ,
ਜੀ
ਆਪਦੀ ਭਾਵਨਾ ਜਿਹੜੀ ਹੈ ਉਹ ਜ਼ਾਹਰ ਕੀਤੀ ਹੈ।
ਜੀ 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 ਮੇਰੇ ਖਿਆਲ ਨਾਲ ਮਿੰਟੂ ਜੀ ਉਧਰਲੇ ਪਾਸੇ ਕੌਮੀ ਮਹਿਲਾ ਕਮਿਸ਼ਨ ਨੇ ਜ਼ਰੂਰ ਮੇਰੇ ਖਿਆਲ ਨਾਲ ਸ਼ਾਇਦ ਨੋਟਿਸ ਲਿਆ।
ਕੌਮੀ ਮਹਿਲਾ, ਉਹੀ ਤੇ ਫਿਰ ਗੱਲ ਤੇ ਆ ਗਈ ਨਾ ਉਹੀ ਸਿਲੈਕਟਿਵ ਚੀਜ਼ਾਂ ਦੀ।
ਜੀ ਜੀ ਹਾਂਜੀ,
ਕੌਮੀ ਮਹਿਲਾ ਕਮਿਸ਼ਨ ਕਿਹਦੇ ਕੋਲ ਆ ਗਿਆ?
ਉਹ ਉਹਨਾਂ ਨੇ ਇਹਨਾਂ ਦੇ ਦੁਆਲੇ ਹੋ ਗਏ।
ਇਹ ਮਹਿਲਾ ਕਮਿਸ਼ਨ ਨਿਯੁਕਤੀ ਪੰਜਾਬ ਸਰਕਾਰ ਦੇ ਹੱਕ ਹੱਥ 'ਚ ਹੈ, ਉਹ ਦਿੱਲੀ ਵਾਲੀ ਉਹ ਇਹਨਾਂ ਦੇ ਹੱਥ 'ਚ ਹੈ।
ਜੀ
ਫਿਰ ਗੱਲ ਤਾਂ ਸਿਲੈਕਟਿਵ ਹੋ ਜਾਂਦੀ ਆ ਨਾ।
ਜੀ ਜੀ
ਕਹਿਣ ਨੂੰ ਤਾਂ ਹੁਣ ਕਈ ਮਿਸਾਲਾਂ ਦੇ ਦੂੰਗਾ ਮੈਂ ਤੁਹਾਨੂੰ।
ਜੀ
ਇਹਨਾਂ ਦੇ ਹੀ ਇੱਕ ਲੀਡਰ ਨੇ ਐਨ ਆਰ ਆਈ ਦੀ ਘਰ ਦੀ ਨਾਲ ਕੀ ਕੀਤਾ ਸੀ, ਯਾਦ ਹੈ ਤੁਹਾਨੂੰ?
ਜੀ
ਇਹਨਾਂ ਦੀ ਉਹ ਸਰਕਾਰ 'ਚ ਉਸ ਬੰਦੇ ਤੇ ਕੇਸ ਬਣਿਆ, ਕੇਸ ਬਣ ਗਿਆ, ਚਲੋ ਠੀਕ ਆ, ਸਰਕਾਰ ਨੇ ਕੀਤਾ।
ਜੀ
ਤਾਂ ਮਤਲਬ ਕਿ ਜੇ ਮੰਨ ਲਓ ਇਸ ਤਰ੍ਹਾਂ ਦਾ ਕੋਈ ਮਾਮਲਾ ਬਣਦਾ ਹੈ, ਕੋਈ ਅਗਾਂਹ ਕਿਸੇ ਲੀਡਰ ਦਾ ਇਸ ਤਰ੍ਹਾਂ ਦਾ ਬਣਦਾ ਕਿ ਕੀ ਸਾਡਾ ਕਮਿਸ਼ਨ ਉਸੇ ਤਰ੍ਹਾਂ ਦਾ ਹੀ ਐਕਸ਼ਨ ਲਵੇਗਾ?
ਇਹ ਇਕੱਲੀ ਕਿਸੇ ਇੱਕ ਰਾਜ ਦੀ ਕਹਾਣੀ ਨਹੀਂ ਹੁੰਦੀ, ਇਹ ਸਾਡੇ ਇੰਡੀਆ 'ਚ ਇਹ ਸਿਸਟਮ ਹੈਗਾ, ਕਿਉਂਕਿ ਇੱਥੇ ਜਿਹੜਾ ਰਾਜਪਾਲ ਆ ਉਹ ਜਿਹਨੇ ਲਾਇਆ ਉਹ ਉਹਦੀ ਬੋਲੀ ਬੋਲੇਗਾ।
ਜੀ ਜੀ
ਇੱਥੇ ਤੇ ਆਪਾਂ ਦੇਖਿਆ ਹੀ ਆ, ਲੋਕ ਸਭਾ ਰਾਜ ਸਭਾ ਦੇ ਮੈਂਬਰ ਉਹ ਵੀ ਆਪਦੀ ਆਪਦੀ ਬੋਲੀ ਬੋਲਣ ਤੋਂ ਵਿਚਾਰੇ ਡਰਦੇ, ਪਾਰਟੀ ਵਾਲੀ ਲਾਈਨ ਹੀ ਬੋਲਦੇ ਆ ਜ਼ਿਆਦਾਤਰ।
ਜੀ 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 ਇੱਧਰਲੇ ਪਾਸੇ ਤੋਂ ਇੱਕ ਵੀਰ ਦਾ ਕਮੈਂਟ ਆਇਆ ਉੱਪਰ, ਕਹਿੰਦਾ ਕਿ ਤਿੰਨ ਕੁੜੀਆਂ ਲਾਪਤਾ ਹੋਈਆਂ ਸਕੂਲ ਦੇ ਵਿੱਚੋਂ, ਉਸ ਮਾਮਲੇ ਦੇ ਵਿੱਚ ਮਹਿਲਾ ਕਮਿਸ਼ਨ ਕਿਉਂ ਨਹੀਂ ਬੋਲਿਆ ਜੀ? ਕਹਿੰਦਾ ਅਸਲੀ ਮੁੱਦਿਆਂ ਦੇ ਉੱਤੇ ਨਹੀਂ ਬੋਲਦੇ।
ਸਰ ਮੈਂ ਉਹੀ ਕਿਹਾ ਕਿ ਬਹੁਤ ਬਹੁਤ ਸਾਰੇ ਸਵਾਲ ਹੋ ਸਕਦੇ ਨੇ, ਬਹੁਤ ਸਾਰੇ ਸਵਾਲ ਫਿਰ ਨਿਕਲਦੇ ਨੇ, ਪਰ ਗੱਲ ਉਹੀ ਹੈ ਕਿ ਇਹਦਾ ਨਿਚੋੜ ਇਹੋ ਹੈ ਕਿ ਜਿਸ ਤਰ੍ਹਾਂ ਦੀ ਤੁਹਾਡੀ ਰਾਜਨੀਤੀ ਦੀ ਜ਼ਰੂਰਤ ਹੁੰਦੀ ਹੈ ਉਸ ਤਰੀਕੇ ਨਾਲ ਸਿਲੈਕਟਿਵ ਚੀਜ਼ਾਂ ਜਿਹੜੀਆਂ ਉਹ ਕਰ ਦਿੱਤੀਆਂ ਜਾਂਦੀਆਂ।
ਜੀ
ਆਪਾਂ ਰਾਜਪਾਲ ਬਨਾਮ ਮਾਨ ਸਾਹਿਬ ਦਾ ਮੁੱਦਾ ਵੀ ਦੇਖਿਆ, ਪੰਜਾਬ ਦੀ ਧਰਤੀ ਤੇ ਇਸ ਤਰ੍ਹਾਂ ਦੇ ਮਿਸਾਲ ਤੁਹਾਡੇ ਕੋਲ ਹੈਗੇ ਨੇ, ਜੇ ਪਾਸਿਓਂ ਲੈਣੇ ਹੋਣ ਤੇ ਬਥੇਰੇ ਮਿਲ ਜਾਣਗੇ ਤੁਹਾਨੂੰ।
ਜੀ
ਹੁਣ ਉਹ ਬੰਗਾਲ ਵਾਲੇ ਰਾਜਪਾਲ ਦਾ ਤਾਂ ਬੀਬੀ ਮਮਤਾ ਬੈਨਰਜੀ ਕਹਿੰਦੀ ਕਹਿੰਦੀ ਇਹ ਇਹਦੀਆਂ ਉਂਤਰੇ ਦੀਆਂ ਮੇਰੇ ਕੋਲ ਵੀਡੀਓ ਨੇ, ਦੱਸੋ ਕੀ ਕਰੀਏ ਹੁਣ। ਉਹ ਉਹ ਕਹਿੰਦਾ ਕਹਿੰਦਾ ਕਿਸੇ ਦੇ ਸਾਹਮਣੇ ਨਹੀਂ ਫੜਨੇ ਤੁਸੀਂ। ਉਹ ਕਹਿੰਦੀ ਮੇਰੇ ਕੋਲ ਵੀਡੀਓ, ਮੈਂ ਉਹ ਮਜੀਠੀ ਵਾਲੀ ਗੱਲ, ਉਹ ਕਹਿੰਦੀ ਵੀਡੀਓ ਮੈਂ ਦੱਸੋ ਦਿਖਾਵਾਂ ਕਿਹਨੂੰ।
ਕੰਮ ਹੀ ਨਿਬੇੜਤਾ
ਉਹ ਵੀ ਬੜਾ ਸਿਆਪਾ, ਵੀਡੀਓ ਸਾਂਭਣੀਆਂ ਕਿਹੜੀਆਂ ਸੌਖੀਆਂ ਨੇ।
ਜੀ। ਹਾਂ, ਲੀਕ ਹੋ ਗਈ ਜਦੋਂ ਅਗਲੇ ਨੇ ਗਰੰਟੀ ਲੈ ਲਈ ਹੈ ਮੇਰੇ ਕੋਲੇ ਆ ਭਾਈ, ਜੇ ਲੀਕ ਹੋ ਗਈ ਤਾਂ ਉਹਦੇ ਦਿਵਾਲੇ ਹੋ ਜਾਣਗੇ, ਦੱਸ ਬਾਈ ਕਿਵੇਂ ਲੀਕ ਕੀਤੀ ਹੈ।
ਬੀਬੀ ਕਹਿੰਦੀ ਇਹੀ ਚੀਜ਼ਾਂ ਨੇ ਕਿ ਭਾਈ ਹੁਣ ਜੇ ਆਪਾਂ ਇਖਲਾਕੀ ਤੌਰ ਤੇ ਵੇਖੀਏ, ਮੈਂ ਉਦੋਂ ਵੀ ਗੱਲ ਕਹੀ ਸੀਗੀ ਕਿ ਠੀਕ ਹੈ ਰਾਜਪਾਲ ਦੇ ਅਗੇਂਸਟ ਕੋਈ ਐਕਸ਼ਨ ਨਹੀਂ ਕੀਤਾ ਜਾ ਸਕਦਾ ਸੰਵਿਧਾਨਕ ਤੌਰ ਤੇ, ਪਰ ਮਾਨ ਸਾਹਿਬ ਇਖਲਾਕੀ ਤੌਰ ਤੇ ਕੇਂਦਰ ਸਰਕਾਰ ਉਹਨੂੰ ਵਾਪਸ ਤੇ ਬੁਲਾ ਸਕਦੀ ਹੈ। ਪਰ ਇਹਨਾਂ ਨੇ ਤੇ ਉਹ ਜਿਹੜਾ ਟੈਨੀ ਸੀਗਾ, ਤੁਸੀਂ ਹਿਸਾਬ ਲਾ ਲਓ ਕਿ ਜਿਹੜਾ ਕੇਂਦਰੀ ਗ੍ਰਹਿ ਰਾਜ ਮੰਤਰੀ ਸੀਗਾ ਉਸ ਨੂੰ ਵੀ ਨਹੀਂ ਸੀ ਹਟਾਇਆ, ਕਿਉਂਕਿ ਬ੍ਰਾਹਮਣ ਵੋਟਾਂ ਦਾ ਖਤਰਾ ਸੀਗਾ, ਨਹੀਂ ਹਟਾਇਆ। ਤੁਹਾਡੇ ਸਾਹਮਣੇ ਇਖਲਾਕ ਰਾਜਨੀਤੀ 'ਚ ਇਹ ਬਹੁਤ ਬਹੁਤ ਹੀ ਘਟ ਗਿਆ।
ਜੀ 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 ਚੰਨੀ ਸਾਹਿਬ ਦਾ ਇੱਧਰ ਤਾਂ ਪਤਾ ਨਹੀਂ ਮਿੰਟੂ ਜੀ, ਪਰ ਚੰਨੀ ਸਾਹਿਬ ਦਾ ਮੇਰੇ ਖਿਆਲ ਨਾਲ ਇੱਕ ਰੌਲਾ ਹੋਰ ਵੀ ਪਿਆ ਹੋਇਆ, ਜਿਹੜਾ ਉਹਨਾਂ ਨੇ ਭਾਜਪਾ ਬਾਰੇ ਬਿਆਨ ਦਿੱਤਾ ਸੀਗਾ ਕਿ ਜੀ ਭਾਜਪਾ ਲਾਸ਼ਾਂ ਦੇ ਉੱਤੇ ਰਾਜਨੀਤੀ ਕਰਦੀ ਹੈ, ਉਹਦੇ ਵਿੱਚ ਵੀ ਮੇਰੇ ਖਿਆਲ
ਨਹੀਂ, ਉਹ ਸੀਗਾ ਜਿਹੜਾ ਹਮਲਾ ਹੋਇਆ ਸੀਗਾ ਪੁਲਵਾਮਾ ਵਾਲਾ, ਤੇ ਉਸ ਤੋਂ ਬਾਅਦ ਇੱਕ ਫਿਰ ਪਿਛਲੇ ਦਿਨਾਂ 'ਚ ਹੋਇਆ ਸੀ ਪੁੰਛ ਦੇ ਵਿੱਚ, ਤਾਂ ਉਹਨੇ ਕਿਹਾ ਸੀਗਾ ਕਿ ਇਹ ਭਾਜਪਾ ਨੌਟੰਕੀ ਕਰਦੀ ਆ, ਇਸ ਤਰ੍ਹਾਂ ਦਾ ਬਿਆਨ ਦਿੱਤਾ ਸੀਗਾ, ਤਾਂ ਨਹੀਂ ਸੀ ਦੇਣਾ ਚਾਹੀਦਾ ਬਿਆਨ ਮੇਰਾ ਮੰਨਣਾ।
ਹਾਂਜੀ ਜੀ ਹਾਂਜੀ ਜੀ ਹਾਂ, ਇਸ ਤਰ੍ਹਾਂ ਦਾ ਬਿਆਨ ਸੀਗਾ। ਹਾਂ, ਉਹਦੇ ਵਿੱਚ ਵੀ ਹੁਣ ਜਿਹੜੇ ਪੰਜਾਬ ਦੇ
ਪ੍ਰਧਾਨ ਮੰਤਰੀ ਨੇ ਉਸ ਨੂੰ ਟਵਿਸਟ ਕਰਕੇ ਅੱਗੇ ਪੇਸ਼ ਕੀਤਾ।
ਜੀ ਉਹਨਾਂ ਨੇ ਪੇਸ਼ ਕੀਤਾ, ਤੇ ਇੱਧਰੋਂ ਪੰਜਾਬ ਦੇ ਜਿਹੜੇ ਹੈਗੇ ਨੇਗੇ ਚੋਣ ਕਮਿਸ਼ਨ ਅਧਿਕਾਰੀ ਆ, ਉਹਨਾਂ ਨੇ ਵੀ ਭੇਜ ਦਿੱਤਾ ਉੱਪਰ ਕੇਂਦਰ ਵਾਲਿਆਂ ਨੂੰ ਕਿ ਜੀ ਕਰੋ ਕਾਰਵਾਈ ਇਹਨਾਂ ਦੇ।
ਹੋ ਸਕਦਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਚੱਲਦੇ ਪ੍ਰਚਾਰ ਦੇ ਦੌਰਾਨ ਇਹਨਾਂ ਤੇ ਦੋ ਦਿਨ ਦਾ ਬੈਨ ਹੀ ਲਾ ਦੇਵੇ, ਫਿਰ ਕੀ ਕਰੋਗੇ?
ਜੀ
ਜੇ ਦੋ ਦਿਨ ਪ੍ਰਚਾਰ ਦਾ ਬੈਨ ਲੱਗ ਜਾਵੇ ਕੀ ਕਰੋਗੇ?
ਜੀ ਕੁਛ ਨਹੀਂ ਜੀ
ਨੁਕਸਾਨ ਕਰ ਲਿਆ ਨਾ ਆਪਦਾ। ਤਾਂ ਚੰਨੀ ਸਾਹਿਬ, ਚਲੋ bibi jagir kaur ਨੇ ਜਾਨ ਛੁਡਾਈ ਇਹਨਾਂ ਦੀ, ਪਰ ਚੰਨੀ ਸਾਹਿਬ ਇੱਕ ਗੱਲ bibi jagir kaur ਨੇ ਵੀ ਕਹੀ ਹੈ ਕਿ ਚੰਨੀ ਸਾਹਿਬ ਨੂੰ ਥੋੜ੍ਹਾ ਜਿਹਾ ਨਾ ਇਹ ਜਿਸ ਅਹੁਦੇ ਤੋਂ ਆਏ ਨੇ ਥੋੜ੍ਹਾ ਬਹੁਤਾ ਸੋਚਣਾ ਚਾਹੀਦਾ।
ਜੀ
ਮਤਲਬ ਇਹ ਆ ਕਿ ਉਹਨਾਂ ਨੇ ਵੀ ਤੁਹਾਨੂੰ ਕਿਤੇ ਨਾ ਕਿਤੇ ਮੱਤ ਦਿੱਤੀ ਹੈ। ਸਿਆਣਾ ਬੰਦਾ ਮੱਤ ਹੀ ਦਿੰਦਾ, ਵੱਡੀ ਉਮਰ ਦਾ ਬੰਦਾ, ਵੱਡਾ ਤਜਰਬਾ ਹੁੰਦਾ ਜਿਹਦੇ ਕੋਲ।
ਮੈਨੂੰ ਲੱਗਦਾ ਨਾ ਚੰਨੀ ਸਾਹਿਬ ਉਸੇ ਫਾਰਮ 'ਚ ਫੇਰ ਆ ਗਏ ਜਦੋਂ ਮੁੱਖ ਮੰਤਰੀ ਹੁੰਦੇ ਸੀ ਨਾ, ਵੀ ਕੁਛ ਨਾ ਕੁਛ ਦੱਬੀ ਹੁੰਦੇ ਕਿੱਲੀ, ਉਹ ਹੁਣ ਫਿਰ ਉਦਾਂ ਹੀ ਚੱਲ ਪਿਆ ਕੰਮ ਉਹਨਾਂ ਦਾ।
ਬਸ ਇਹ ਤਾਂ ਗੱਲਾਂ ਫਿਰ ਇਹੋ ਗੱਲਾਂ ਮਾੜੀਆਂ ਨੇ, ਇਹੋ ਗੱਲਾਂ ਮਾੜੀਆਂ। ਬਈ ਗੱਲ ਇਹ ਆ ਕਿ ਤੁਸੀਂ ਆਪ ਉਮਰ ਦੇ ਹਿਸਾਬ ਨਾਲ ਜਾਂ ਜਿਹੜਾ ਤੁਹਾਡਾ ਤਜਰਬਾ ਹੁੰਦਾ, ਉਸ ਹਿਸਾਬ ਦੇ ਨਾਲ ਸਿੱਖਦੇ ਚਲੋ ਤੇ ਉਹਨਾਂ ਨੂੰ ਆਪਣੀ ਜ਼ਿੰਦਗੀ 'ਚ ਅਪਲਾਈ ਕਰਦੇ ਚਲੋ।
ਜੀ ਜੀ। ਜੀ।
ਇਹੀ ਸਭ ਤੋਂ ਵੱਡਾ ਫਾਰਮੂਲਾ। ਸਮੇਂ ਤੋਂ ਵੱਡੀ ਯੂਨੀਵਰਸਿਟੀ ਕੋਈ ਨਹੀਂ, ਜੇ ਤੁਸੀਂ ਸਿੱਖਣਾ ਚਾਹੋ ਤਾਂ।
ਜੀ।
ਤਾਂ ਉਮਰ ਤੋਂ ਵੱਡੀ ਕਿਤਾਬ ਕਿਹੜੀ ਹੈ ਤੁਹਾਡੇ ਕੋਲ? ਉਹ ਸਭ ਕੁਝ ਤੁਹਾਨੂੰ ਸਿਖਾ ਦਿੰਦੀ ਹੈ। ਪਰ ਜੇ ਕੋਈ ਬੇਸ਼ਰਮੀ ਮੱਲ ਕੇ ਸਿੱਖਣਾ ਹੀ ਨਾ ਚਾਹੇ, ਤਾਂ ਫਿਰ ਯੂਨੀਵਰਸਿਟੀ ਕੀ ਕਰੇਗੀ, ਕਿਤਾਬ ਕੀ ਕਰੇਗੀ? ਕੁਝ ਵੀ ਨਹੀਂ।
ਨਹੀਂ, ਕੁਝ ਵੀ ਨਹੀਂ ਹੋਏਗਾ ਜੀ।